ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਅੱਜ ਜਿਹੜੀ ਭਰਤੀ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਅੰਮ੍ਰਿਤਸਰ ਦੇ ਜਿਹੜੇ ਗਵਰਨਮੈਂਟ ਹਸਪੀਟਲ ਹੈ, ਬੇਸਿਕਲੀ ਮੁਹੱਲਾ ਕਲੀਨਿਕਸ ਦੀ ਗੱਲ ਕਰ ਰਿਹਾ ਮੈਂ, ਪ੍ਰੋਪਰ ਗਵਰਨਮੈਂਟ ਹਸਪੀਟਲਸ ਦੀ ਗੱਲ ਨਹੀਂ ਕਰ ਰਿਹਾ। ਮੁਹੱਲਾ ਕਲੀਨਿਕ ਜਿਹੜੇ ਹੁੰਦੇ ਆ, ਉੱਥੇ ਇਹ ਭਰਤੀ ਹੈ। ਠੀਕ ਹੈ ਜੀ, ਮੁਹੱਲਾ ਕਲੀਨਿਕ ਅੰਮ੍ਰਿਤਸਰ। ਹੁਣ ਅੰਮ੍ਰਿਤਸਰ ਦਾ ਮਤਲਬ ਇਹ ਨਹੀਂ ਕਿ ਸਿਰਫ ਅੰਮ੍ਰਿਤਸਰ ਵਾਲੇ ਹੀ ਭਰ ਸਕਦੇ ਆ, ਜਿਹੜਾ ਮਰਜ਼ੀ ਭਰ ਸਕਦਾ ਹੈ, ਕੋਈ ਪ੍ਰੋਬਲਮ ਨਹੀਂ ਹੈ। ਠੀਕ ਹੈ, ਸਿਰਫ ਇੰਟਰਵਿਊ ਬੇਸ ਤੇ ਇਹ ਭਰਤੀ ਹੈ, ਬਹੁਤ ਹੀ ਵਧੀਆ ਭਰਤੀ ਹੈ। ਅੱਜ ਇਹਦੇ ਬਾਰੇ ਆਪਾਂ ਡਿਟੇਲ 'ਚ ਗੱਲ ਕਰਾਂਗੇ। ਚਲੋ ਸ਼ੁਰੂ ਕਰਦੇ ਇਸ ਵੀਡੀਓ ਨੂੰ। ਸਭ ਤੋਂ ਪਹਿਲਾਂ ਇੱਕ ਨੋਟਿਸ ਤੁਹਾਨੂੰ ਮੈਂ ਦਿਖਾ ਰਿਹਾ ਵਾਂ, ਜਿਹੜਾ ਅਖਬਾਰ ਦੇ ਵਿੱਚ, ਇੰਪਲੋਇਮੈਂਟ ਨਿਊਜ਼ ਦੇ ਵਿੱਚ ਗਵਰਨਮੈਂਟ ਆਫ ਪੰਜਾਬ ਨੇ ਛਪਵਾਇਆ ਵਾ। Health and Family Welfare Department, Government of Punjab ਵੱਲੋਂ ਇਹ ਨੋਟਿਸ ਹੈ। ਇਹਨੂੰ ਦੇਖ ਲਓ। ਅੱਜ ਇਹਦੇ ਬਾਰੇ ਹੀ ਆਪਾਂ ਸਾਰੀ ਗੱਲ ਕਰਨੀ ਹੈ, ਕਿਉਂਕਿ ਇਹ ਨੋਟਿਸ ਤੁਹਾਨੂੰ ਅਖਬਾਰ 'ਚ ਤਾਂ ਮਿਲ ਜੇਗਾ, ਇੰਪਲੋਇਮੈਂਟ ਨਿਊਜ਼ 'ਚ ਤਾਂ ਮਿਲ ਜੇਗਾ, ਲੇਕਿਨ ਕਿਸੇ ਆਫੀਸ਼ੀਅਲ ਵੈਬਸਾਈਟ ਤੇ ਨਹੀਂ ਮਿਲੇਗਾ, ਕਿਉਂਕਿ ਮੁਹੱਲਾ ਕਲੀਨਿਕ ਦੀ ਭਰਤੀ, ਇਨਫੈਕਟ ਮੁਹੱਲਾ ਕਲੀਨਿਕਸ ਦੀ ਹੀ ਕੋਈ ਵੈਬਸਾਈਟ ਨਹੀਂ ਹੈਗੀ ਪ੍ਰੋਪਰ ਇਹਨਾਂ ਕੋਲ। ਡਿਪਾਰਟਮੈਂਟ ਆਫ ਹੈਲਥ ਕੇਅਰ ਜਿਹੜਾ ਵਾ, ਫਿਰ ਇੱਕੋ ਹੀ ਕੰਮ ਕਰਦਾ ਵਾ, ਇੰਪਲੋਇਮੈਂਟ ਨਿਊਜ਼ ਦੇ ਵਿੱਚ, ਅਖਬਾਰ ਦੇ ਵਿੱਚ ਛਪਵਾ ਦਿੰਦਾ ਵਾ। ਠੀਕ ਹੈ ਜੀ, ਐਂਡ ਉਸ ਕੇਸ ਦੇ ਵਿੱਚ ਫਿਰ ਤੁਸੀਂ ਜੋ ਹੈ ਉਹਨੂੰ ਸੁਣਦੇ ਹੋ। ਚਲੋ ਪਹਿਲੇ ਸੈਕਸ਼ਨ ਤੇ ਜਾਂਦੇ ਹਾਂ, ਕੌਣ-ਕੌਣ ਪਾਰਟਿਸਿਪੇਟ ਕਰ ਸਕਦਾ ਹੈ। ਇੱਥੇ ਕੋਈ ਸਪੈਸੀਫਿਕ ਕੋਟਾ ਨਹੀਂ ਦੱਸਿਆ, ਮੇਲ ਵੀ ਅਪਲਾਈ ਕਰ ਸਕਦੇ ਆ, ਫੀਮੇਲ ਵੀ ਅਪਲਾਈ ਕਰ ਸਕਦੇ ਆ। ਜਿਹੜਾ ਵੀ ਬੰਦਾ ਸਾਰੀਆਂ ਕੰਡੀਸ਼ਨਾਂ ਪੂਰੀਆਂ ਕਰ ਸਕਦਾ, ਅਪਲਾਈ ਕਰ ਸਕਦਾ ਹੈ, ਭਾਵੇਂ ਉਹ ਐਕਸ ਸਰਵਿਸਮੈਨ ਹੋਵੇ, ਭਾਵੇਂ ਉਹ ਆਮ ਲੋਕ ਹੋਣ। ਨੈਕਸਟ ਆ ਜਾਂਦੇ ਪੋਸਟਾਂ ਕਿਹੜੀਆਂ ਕਿਹੜੀਆਂ। ਤਾਂ ਇਹਦੇ 'ਚ ਨਾ ਤਿੰਨ ਤਰ੍ਹਾਂ ਦੀਆਂ ਪੋਸਟਾਂ ਹੈਗੀਆਂ। ਸਭ ਤੋਂ ਪਹਿਲਾਂ ਕਲੀਨਿਕਲ ਅਸਿਸਟੈਂਟ, ਠੀਕ ਹੈ, ਜਿਹੜਾ ਅਸਿਸਟੈਂਟ ਦਾ ਕੰਮ ਕਰਦਾ ਹੈ। ਇੱਕ ਮੈਡੀਕਲ ਆਫੀਸਰ, ਇਹ ਥੋੜੀ ਹਾਈ ਲੈਵਲ ਦੀ ਪੋਸਟ ਹੈ, ਐਂਡ ਇੱਕ ਫਾਰਮਾਸਿਸਟ, ਜੋ ਫਾਰਮੇਸੀ ਨਾਲ ਰਿਲੇਟਡ ਪੋਸਟ ਹੈ। ਤਾਂ ਤਿੰਨ ਤਰ੍ਹਾਂ ਦੀਆਂ ਪੋਸਟਾਂ ਇੱਥੇ ਦਿੱਤੀਆਂ ਗਈਆਂ ਨੇ। ਨੈਕਸਟ ਆ ਜਾਂਦੇ ਆ, ਕੀ ਇਹ ਜੌਬ ਟਰਾਂਸਫਰੇਬਲ ਹੈ? ਦੇਖੋ, ਮੁਹੱਲਾ ਕਲੀਨਿਕ ਹਰ ਸ਼ਹਿਰ, ਤਕਰੀਬਨ ਹਰ ਡਿਸਟ੍ਰਿਕਟ ਦੇ ਵਿੱਚ ਖੁੱਲੇ ਹੋਏ ਨੇ। ਡੈਫੀਨੇਟਲੀ ਜੇ ਤੁਹਾਡੀ ਰਿਕਰੂਟਮੈਂਟ ਹੋ ਜਾਂਦੀ ਹੈ ਕਿਸੇ ਇੱਕ ਪਾਰਟਿਕੂਲਰ ਡਿਸਟ੍ਰਿਕਟ ਦੇ ਵਿੱਚ, ਰੂਲਸ ਨੂੰ ਫੋਲੋ ਕਰਦੇ ਹੋਏ ਤੁਸੀਂ ਆਪਣੇ ਜ਼ਿਲ੍ਹੇ 'ਚ ਵਾਪਸ ਜਾ ਸਕਦੇ ਹੋ, ਬਿਲਕੁਲ ਜਾ ਸਕਦੇ ਹੋ, ਕੋਈ ਡਾਊਟ ਨਹੀਂ ਇਹਦੇ ਵਿੱਚ। ਕੰਡੀਸ਼ਨ ਸਿਰਫ ਇਹ ਆ ਕਿ ਤੁਹਾਨੂੰ ਉਹਨਾਂ ਦੇ ਰੂਲਸ ਮੰਨਣੇ ਪੈਣਗੇ ਕਿ ਯਾਰ ਘੱਟੋ ਘੱਟ ਇੰਨੇ ਸਾਲ ਤੁਸੀਂ ਇੱਥੇ ਪਹਿਲਾਂ ਜੌਬ ਕਰੋ, ਫਿਰ ਅਸੀਂ ਤੁਹਾਨੂੰ ਟ੍ਰਾਂਸਫਰ ਕਰਾਂਗੇ। ਜੇ ਕੋਈ ਹੋਰ ਵੈਕੈਂਸੀ ਉੱਥੇ ਖਾਲੀ ਹੋ ਜਾਂਦੀ ਹੈ, ਫਿਰ ਕੁਝ you know ਸਿਫਾਰਿਸ਼ ਜਾਂ ਕੋਈ ਵੀ ਪਾਰਟਿਕੂਲਰ ਜੁਗਾੜ ਲਗਾ ਕੇ ਟ੍ਰਾਂਸਫਰ ਪੋਸੀਬਲ ਹੈ, ਲੇਕਿਨ ਰੂਲਸ ਉਹਨਾਂ ਦੇ ਹੀ ਚੱਲਣਗੇ, ਤੁਹਾਡੇ ਆਪਣੇ ਰੂਲਸ ਨਹੀਂ ਚੱਲਣਗੇ। ਨੈਕਸਟ ਆ ਜਾਂਦੇ ਆਪਾਂ ਏਜ ਲਿਮਟ ਤੇ। ਇੱਥੇ ਏਜ ਲਿਮਟ ਸੈਂਤੀ ਸਾਲ ਤੱਕ ਦੀ ਦਿੱਤੀ ਹੈ, ਸੈਂਤੀ ਸਾਲ ਦੀ ਮੈਕਸਿਮਮ ਏਜ ਰਹੇਗੀ। ਜੋ ਵੀ ਐਪਲੀਕੈਂਟਸ ਹੈਗੇ ਨੇ, ਉਹਨਾਂ ਨੂੰ self attested copies and original documents ਦੋਨੋਂ ਲੈ ਕੇ ਇੰਟਰਵਿਊ ਤੇ ਜਾਣਾ ਪਏਗਾ। ਠੀਕ ਹੈ, ਮੈਟ੍ਰਿਕੂਲੇਸ਼ਨ ਸਰਟੀਫਿਕੇਟ ਹੋ ਗਿਆ, ਜਿੰਨੇ ਵੀ ਮਤਲਬ ਤੁਹਾਡੇ ਡਾਕੂਮੈਂਟਸ ਹੈਗੇ ਨੇ ਇਹਦੇ ਵਿੱਚ, ਠੀਕ ਹੈ, ਉਹ ਸਾਰਾ ਕੁਝ ਲੈ ਕੇ ਉੱਥੇ ਜਾਣਾ ਪਏਗਾ।
ਇਸ ਤੋਂ ਇਲਾਵਾ ਤੁਹਾਨੂੰ ਆਪਣੀਆਂ ਦੋ passport size photo and Aadhaar card ਦੀਆਂ ਦੋ ਕਾਪੀਜ਼ ਐਂਡ ਓਰੀਜਨਲ ਵੀ, ਇਹ ਸਾਰਾ ਕੁਝ ਵੀ ਲੈ ਕੇ ਉੱਥੇ ਜਾਣਾ ਪਏਗਾ। ਅੱਗੇ ਆ ਜਾਂਦੇ ਆਪਾਂ ਮੋਡ ਆਫ ਸਿਲੈਕਸ਼ਨ ਤੇ। ਉੱਥੇ ਕੋਈ ਰਿਟਨ, ਕੋਈ ਮੈਡੀਕਲ, ਫਿਜ਼ੀਕਲ ਰੇਸ ਵਗੈਰਾ ਕੁਝ ਨਹੀਂ ਹੋਣਾ। ਸਿਰਫ ਤੇ ਇੱਕ ਤੁਹਾਡੀ ਇੰਟਰਵਿਊ ਹੋਏਗੀ। ਇੰਟਰਵਿਊ ਦੇ ਬੇਸ ਤੇ ਹੀ ਤੁਹਾਨੂੰ ਰੱਖ ਲਿਆ ਜਾਏਗਾ, ਅਗਰ ਤੁਸੀਂ ਐਲੀਜੀਬਲ ਹੁੰਦੇ ਹੋ ਤਾਂ। ਜਿਹੜਾ ਵੀ ਬੱਚਾ ਆਪਣੇ ਡਾਕੂਮੈਂਟ ਲੈ ਕੇ ਗਿਆ ਐਂਡ ਉਹ ਐਲੀਜੀਬਲ ਨਹੀਂ ਆ, ਉਹਨੂੰ ਤਾਂ ਐਟ the time he reject ਕਰ ਦਿੱਤਾ ਜਾਏਗਾ। ਇੰਟਰਵਿਊ ਸਿਰਫ ਉਹਨਾਂ ਦੀ ਲਈ ਜਾਏਗੀ ਜਿਹੜੇ ਉਹ ਸਾਰੀਆਂ ਕੰਡੀਸ਼ਨਸ ਪੂਰੀਆਂ ਕਰਦੇ ਆ, ਜੋ ਮੈਂ ਨੈਕਸਟ ਵੀਡੀਓ 'ਚ, ਲਾਈਕ ਵੀਡੀਓ ਦੇ ਨੈਕਸਟ 'ਚ ਤੁਹਾਨੂੰ ਦੱਸਣ ਵਾਲਾ ਹਾਂ। ਅੱਛਾ, ਇੱਕ ਹੋਰ ਚੀਜ਼, ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਆਪਣੇ ਓਰੀਜਨਲ ਟੈਸਟੀਮੋਨੀਅਲਸ, ਕੁਆਲੀਫਿਕੇਸ਼ਨ ਨਾਲ ਰਿਲੇਟਡ, ਐਕਸਪੀਰੀਅੰਸ ਨਾਲ ਰਿਲੇਟਡ, ਜੇ ਕੋਈ ਰਜਿਸਟ੍ਰੇਸ਼ਨ ਮੰਗੀ ਉਹਦੇ ਨਾਲ ਰਿਲੇਟਡ, ਸਭ ਕੁਝ ਜੋ ਵੀ ਆ, ਸੈਲਫ ਅਟੈਸਟਡ ਫੋਟੋਕਾਪੀਜ਼ ਐਂਡ ਉਹ ਸਭ ਕੁਝ ਲੈ ਕੇ ਜਾਣਾ ਪਏਗਾ, ਦੋ ਪਾਸਪੋਰਟ ਸਾਈਜ਼ ਫੋਟੋਆਂ ਐਂਡ ਟਾਈਮ ਤੇ ਪਹੁੰਚਣਾ ਪਏਗਾ ਉੱਥੇ। ਪੰਜਾਬੀ ਤੁਸੀਂ ਜ਼ਰੂਰ ਪੜ੍ਹੀ ਹੋਵੇ ਦਸਵੀਂ ਤੱਕ, ਇਹ ਉਹਨਾਂ ਦੀ ਪਹਿਲੀ ਕੰਡੀਸ਼ਨ ਹੈ। ਨੈਕਸਟ ਆ ਜਾਂਦੇ ਕਿ ਮੈਨੂੰ ਕਿੱਦਾਂ ਪਤਾ ਲੱਗੇਗਾ ਕਿ ਮੈਂ ਇੰਟਰਵਿਊ ਲਈ ਐਲੀਜੀਬਲ ਹੈ ਜਾਂ ਨਹੀਂ? ਇੱਥੇ ਇਹ ਕੁਐਸਚਨ ਬਣਦਾ ਹੀ ਨਹੀਂ ਆ। ਬਣਦਾ ਇਸ ਕਰਕੇ ਨਹੀਂ ਆ ਕਿਉਂਕਿ ਜਿਸ ਦਿਨ ਤੁਸੀਂ ਸਾਰਾ ਸਮਾਨ ਲੈ ਕੇ ਉੱਥੇ ਪਹੁੰਚਣਾ ਹੈ, ਉਸੇ ਦਿਨ ਹੀ ਤੁਹਾਡੀ ਇੰਟਰਵਿਊ ਹੋ ਜਾਣੀ ਹੈ ਐਟ the time. ਇਹਨੂੰ ਬੋਲਦੇ ਆਪਾਂ walk in interview. Walk in interview ਤੁਹਾਡੀ ਹੋਣੀ ਹੈ ਉੱਥੇ, ਠੀਕ ਹੈ ਜੀ। ਤੁਹਾਡੇ ਡਾਕੂਮੈਂਟ ਵੇਖ ਕੇ, ਸਾਰਾ ਕੁਝ ਚੈੱਕ ਕਰਕੇ, ਜਿਹੜਾ ਜਿਹੜਾ ਬੱਚਾ ਐਲੀਜੀਬਲ ਹੋਇਆ ਉਹਦੀ ਐਟ the time interview ਲੈਣੀ ਹੈ। ਇਹ ਕੋਈ ਇਦਾਂ ਨਹੀਂ ਹੈ ਕਿ ਤੁਸੀਂ ਕੁਝ ਪੋਸਟ ਕਰਨਾ ਹੈ ਫਿਰ ਉਹਦਾ ਜਵਾਬ ਆਏਗਾ, ਕੁਝ ਨਹੀਂ ਇਹੋ ਜਾਏਗਾ। ਸਿੰਪਲ ਹੈ, ਆਪਣੇ documents original, photo stated, self attested copies ਲਓ, ਆਫਿਸ ਪਹੁੰਚੋ, ਅੱਗੇ ਐਡਰੈਸ ਵੀ ਦੱਸਾਂਗਾ, ਐਂਡ ਜਾ ਕੇ ਆਪਣੀ ਇੰਟਰਵਿਊ ਰਿਕੁਆਇਰਡ ਸਮੇਂ ਤੇ ਦਿਓ। ਨੈਕਸਟ ਆ ਜਾਂਦੇ ਆਪਾਂ ਸੈਲਰੀ ਤੇ। ਸੈਲਰੀ ਦਾ ਸਿਸਟਮ ਕਾਫੀ ਅਜੀਬ ਹੈ ਥੋੜਾ ਜਿਹਾ, ਠੀਕ ਹੈ। ਜਿੱਦਾਂ ਮੈਂ ਮੈਡੀਕਲ ਆਫੀਸਰ ਦੀ ਗੱਲ ਕਰਾਂ, ਜਿਹੜੇ ਐਮਬੀਬੀਐਸ ਲੋਕ ਮੈਡੀਕਲ ਆਫੀਸਰ ਬਣਨਾ ਚਾਹੁੰਦੇ ਆ, ਪਹਿਲੇ ਤੇ ਗੱਲ ਇਹ ਕਿ ਇਹਦੀਆਂ ਇੱਕੀ ਟੈਂਟੇਟਿਵ ਪੋਸਟਾਂ ਵਾ। ਟੈਂਟੇਟਿਵ ਦਾ ਮਤਲਬ ਉਹ ਇਹ ਮਤਲਬ ਹੁੰਦਾ ਹੈ ਕਿ ਗਵਰਨਮੈਂਟ ਪੋਸਟਾਂ ਘਟਾ ਵੀ ਸਕਦੀ ਹੈ, ਵਧਾ ਵੀ ਸਕਦੀ, ਫਿਲਹਾਲ ਇੱਕੀ ਹੈਗੀ ਹੈ। ਇਹਨਾਂ ਨੂੰ ਇੱਕ ਪੇਸ਼ੈਂਟ ਨੂੰ ਅਟੈਂਡ ਕਰਨ ਦੇ ਪੰਜਾਹ ਰੁਪਏ ਮਿਲਣਗੇ ਤੇ ਘੱਟੋ ਘੱਟ ਪੰਜਾਹ ਪੇਸ਼ੈਂਟ ਤਾਂ ਰੋਜ਼ ਆਉਣਗੇ ਹੀ ਆਉਣਗੇ, ਇਸ ਗੱਲ ਦੀ ਗਰੰਟੀ ਸਰਕਾਰ ਦੇ ਰਹੀ ਹੈ। ਮੰਨ ਲਓ ਕਿ ਇਹ ਦਿਨ ਇੱਕ ਹੀ ਪੇਸ਼ੈਂਟ ਆਇਆ, ਕੋਈ ਪ੍ਰੋਬਲਮ ਨਹੀਂ, ਤੁਹਾਨੂੰ ਪੰਜਾਹ ਪੇਸ਼ੈਂਟਾਂ ਦੇ ਪੈਸੇ ਤਾਂ ਘੱਟ ਤੋਂ ਘੱਟ ਮਿਲਣੇ ਹੀ ਮਿਲਣੇ ਆ, ਯਾਨੀ ਪੱਚੀ ਸੌ ਰੁਪਈਆ ਤੇ ਦਿਹਾੜੀ ਪੈਣੀ ਪੈਣੀ ਹੈ। ਦੇਖੋ, ਪੰਜਾਹ ਰੁਪਏ ਇੱਕ ਪੇਸ਼ੈਂਟ ਨੂੰ ਹਨਾ ਦਿੰਦੇ, ਇੱਕ ਪੇਸ਼ੈਂਟ ਨੂੰ ਚੈੱਕ ਕਰਨ ਦੇ, ਤੇ ਪੰਜਾਹ ਪੇਸ਼ੈਂਟ ਤੇ ਗਾਰੰਟੀਡ ਹੋਣੇ ਹੀ ਹੋਣੇ ਆ। ਤਾਂ ਇਸ ਹਿਸਾਬ ਨਾਲ ਪੱਚੀ ਸੌ ਰੁਪਈਆ ਦਿਹਾੜੀ ਤੁਹਾਡੀ ਪੈਣੀ ਪੈਣੀ ਆ। ਪੱਚੀ ਸੌ ਨੂੰ ਕਰੋ ਤੀਹ ਨਾਲ ਗੁਣਾ, ਪਝੱਤਰ ਹਜ਼ਾਰ ਰੁਪਈਆ ਤੇ ਸੈਲਰੀ ਵੱਟ ਤੇ ਪਈ ਹੋਈ ਆ ਮੈਡੀਕਲ ਆਫੀਸਰ ਜੋ ਐਮਬੀਬੀਐਸ ਵਾਲੇ ਹੁੰਦੇ ਨੇ ਉਹਨਾਂ ਦੀ। ਨੈਕਸਟ ਜੇ ਮੈਂ ਗੱਲ ਕਰਾਂ ਫਾਰਮਾਸਿਸਟ ਦੀ, ਇਹਦੀਆਂ ਵੀ ਇੱਕੀ ਪੋਸਟਾਂ ਨੇ। ਇੱਥੇ ਤੁਹਾਨੂੰ ਇੱਕ ਬੰਦੇ ਨੂੰ ਅਟੈਂਡ ਕਰਨ ਦੇ ਬਾਰਾਂ ਰੁਪਏ ਮਿਲਨੇ ਆ ਤੇ ਪੰਜਾਹ ਬੰਦੇ ਗਰੰਟੀ ਆ ਵੀ ਆਉਣਗੇ ਹੀ ਆਉਣਗੇ। ਪੰਜਾਹ ਤੋਂ ਵੱਧ ਸੌ ਆ ਜਾਣ, ਡੇਢ ਸੌ ਆ ਜਾਣ, ਪਰ ਪਰਸਨ ਬਾਰਾਂ ਰੁਪਏ ਮਿਲਣਗੇ। ਮੰਨ ਲਓ ਸੌ ਆ ਜਾਂਦੇ ਆ, ਬਾਰਾਂ ਗੁਣਾ ਸੌ ਬਾਰਾਂ ਸੌ ਹੋ ਗਿਆ ਐਂਡ ਉਸ ਹਿਸਾਬ ਨਾਲ ਤੁਹਾਡੀ ਛੱਤੀ ਹਜ਼ਾਰ ਰੁਪਏ ਮਹੀਨਾ ਸੈਲਰੀ ਬਣਦੀ ਹੈ। ਜੇ ਆਪਾਂ ਇਹ ਮੰਨ ਕੇ ਚੱਲੀਏ ਕਿ ਪੰਜਾਹ ਹੀ ਆਉਂਦੇ ਆ, ਫਿਰ ਅਠਾਰਾਂ ਹਜ਼ਾਰ ਰੁਪਏ ਮਹੀਨਾ ਐਜ਼ ਅ ਫਾਰਮਾਸਿਸਟ ਫਿਰ ਵੀ ਤੁਸੀਂ ਕਮਾ ਰਹੇ ਹੋ। ਇਹ ਬਹੁਤ ਜ਼ਿਆਦਾ ਤਾਂ ਨਹੀਂ ਲੱਗ ਰਿਹਾ ਮੈਨੂੰ ਫਾਰਮਾਸਿਸਟ ਦੀ ਜੌਬ ਦੇ ਸਾਹਮਣੇ, ਲੇਕਿਨ ਜੋ ਹੈ ਇਹੀ ਹੈ।
ਨੈਕਸਟ ਆ ਗਿਆ ਕਲੀਨਿਕਲ ਅਸਿਸਟੈਂਟ। ਇੱਥੇ ਇੱਕੀ ਟੈਂਟੇਟਿਵ ਪੋਸਟਾਂ ਨੇ। ਇੱਕ ਬੰਦੇ ਨੂੰ ਅਟੈਂਡ ਕਰਨ ਦੇ ਗਿਆਰਾਂ ਰੁਪਏ ਮਿਲਣਗੇ, ਮਤਲਬ ਸਾਢੇ ਪੰਜ ਸੌ ਰੁਪਿਆ ਤਾਂ ਵੱਟ ਤੇ ਹੀ ਪਿਆ ਹੋਇਆ ਵਾ। ਫਿਰ ਵੀ ਇਹ ਬਹੁਤ ਜ਼ਿਆਦਾ ਨਹੀਂ ਆ, ਬਟ ਸਾਢੇ ਪੰਜ ਸੌ ਪਰ ਡੇ ਦੇ ਹਿਸਾਬ ਨਾਲ ਤੁਸੀਂ ਆਪੇ ਕਰ ਲਓ, ਤੀਹ ਦਿਨਾਂ ਦਾ ਕਿੰਨਾ ਹੋਏਗਾ, ਠੀਕ ਹੈ? ਤਕਰੀਬਨ ਸੋਲਾਂ ਹਜ਼ਾਰ ਪੰਜ ਸੌ ਬਣਦਾ ਹੈ ਘੱਟ ਤੋਂ ਘੱਟ ਜਿਹੜਾ ਤੁਹਾਡਾ ਬਣਨਾ। ਵੱਧ ਤੋਂ ਵੱਧ ਤਾਂ ਫਿਰ ਤੁਹਾਡੀ ਕਿਸਮਤ ਹੈ, ਠੀਕ ਹੈ? ਜਿੰਨੇ ਜ਼ਿਆਦਾ ਗਾਹਕ ਆਈ ਜਾਣਗੇ, ਉਨੇ ਜ਼ਿਆਦਾ ਪੈਸੇ ਬਣੀ ਜਾਣਗੇ। ਨੈਕਸਟ ਆ ਜਾਂਦੇ ਕੁਆਲੀਫਿਕੇਸ਼ਨ ਤੇ। ਦੇਖੋ, ਮੈਡੀਕਲ ਆਫੀਸਰ ਦਾ ਤਾਂ ਸਿੰਪਲ ਹੈ ਕਿ ਐਮਬੀਬੀਐਸ ਕੀਤੀ ਹੋਵੇ। ਫਾਰਮਾਸਿਸਟ ਦਾ ਸਿੰਪਲ ਹੈ, ਐਮ ਫਾਰਮਾ, ਬੀ ਫਾਰਮਾ, ਇਹ ਚੀਜ਼ਾਂ ਕੀਤੀਆਂ ਹੋਣ। ਇਹਨਾਂ ਬਾਰੇ ਇਹਨਾਂ ਨੇ ਪ੍ਰੋਪਰਲੀ ਨਹੀਂ ਦੱਸਿਆ ਕਿ ਕੀ ਕੁਆਲੀਫਿਕੇਸ਼ਨ ਚਾਹੀਦੀ ਹੈ, ਬਟ ਮੈਂ ਤੁਹਾਨੂੰ ਦੱਸ ਸਕਦਾ ਹਾਂ ਕਿ ਐਮ ਫਾਰਮਾ ਤਾਂ ਘੱਟ ਤੋਂ ਘੱਟ ਤੁਸੀਂ ਕੀਤੀ ਹੋਵੇ, ਫੇਰ ਹੀ ਤੁਸੀਂ ਫਾਰਮਾਸਿਸਟ ਲਈ ਐਲੀਜੀਬਲ ਹੋ। ਬੀ ਫਾਰਮਾ ਵਾਲੇ ਇੰਨਾ ਵਧੀਆ ਨਹੀਂ, ਕਿਉਂਕਿ ਉਹਨਾਂ ਨੇ ਪ੍ਰੈਫਰ ਉਹਨੂੰ ਹੀ ਕਰਨਾ ਹੈ ਜਿਹਨੇ ਐਮ ਫਾਰਮਾ ਕੀਤੀ ਹੈ। ਬੀ ਫਾਰਮਾ ਵਾਲਿਆਂ ਨੂੰ ਦੂਜੇ ਨੰਬਰ ਤੇ ਰੱਖਿਆ ਜਾਏਗਾ, ਕਿਉਂਕਿ ਇੱਕੀ ਪੋਸਟਾਂ ਹੈ, ਤਾਂ ਅਗਰ ਇੱਕੀ ਲੋਕ ਵੀ ਐਮ ਫਾਰਮਾ ਵਾਲੇ ਪਹੁੰਚ ਗਏ ਤਾਂ ਤੁਹਾਡੀ ਬੀ ਫਾਰਮਾ ਉੱਥੇ ਕੁਝ ਨਹੀਂ ਕਰ ਪਾਏਗੀ। ਜਿਨ੍ਹਾਂ ਨੂੰ ਐਕਸਪੀਰੀਅੰਸ ਜਿੰਨਾ ਜ਼ਿਆਦਾ ਵਾ, ਉਨਾ ਜ਼ਿਆਦਾ ਪ੍ਰੈਫਰ ਕੀਤਾ ਜਾਏਗਾ, ਠੀਕ ਹੈ ਜੀ? ਜੇ ਅਗਰ ਐਕਸਪੀਰੀਅੰਸ ਵਾਲੇ ਨਹੀਂ ਮਿਲਦੇ, ਫਿਰ ਤੁਹਾਡੀ ਵਾਰੀ ਆਏਗੀ। ਤਾਂ ਮੇਰਾ ਮੰਨਣਾ ਤੇ ਇਹੀ ਕਿ ਐਮ ਫਾਰਮਾ ਕੀਤੀ ਹੋਵੇ ਪਲੱਸ ਐਕਸਪੀਰੀਅੰਸ ਹੋਵੇ ਪਹਿਲਾਂ ਕੰਮ ਕਰਨ ਦਾ, ਉਸ ਕੇਸ 'ਤੇ ਤੁਹਾਨੂੰ ਪ੍ਰੈਫਰ ਕੀਤਾ ਜਾਏਗਾ। ਅੱਛਾ, ਤੀਜੀ ਜਿਹੜੀ ਕਲੀਨਿਕਲ ਅਸਿਸਟੈਂਟ ਦੀ, ਉਹਦੇ ਲਈ ਤੁਸੀਂ ਪਾਸ ਕੀਤੀ ਹੋਵੇ ਦਸਵੀਂ ਤੇ ਬਾਰ੍ਹਵੀਂ ਕਿਸੇ ਵੀ ਰੈਕੋਗਨਾਈਜ਼ ਯੂਨੀਵਰਸਿਟੀ ਤੋਂ। ਇਸ ਤੋਂ ਇਲਾਵਾ ਤੁਸੀਂ ਮਲਟੀਪਰਪਸ ਹੈਲਥ ਵਰਕਰ ਦਾ ਡਿਪਲੋਮਾ ਕੀਤਾ ਹੋਵੇ ਜਾਂ ਫਿਰ ਏਐਨਐਮ ਕੀਤੀ ਹੋਵੇ ਕਿਸੇ ਰੈਕੋਗਨਾਈਜ਼ ਯੂਨੀਵਰਸਿਟੀ ਤੋਂ। ਪਿਛਲੀ ਵੀਡੀਓ 'ਚ ਕੋਈ ਮੈਨੂੰ ਪੁੱਛ ਰਿਹਾ ਕਿ ਸਰ, ਅਗਰ ਆਪਾਂ ਮਲਟੀਪਰਪਸ ਹੈਲਥ ਵਰਕਰ ਦਾ ਡਿਪਲੋਮਾ ਨਹੀਂ ਕੀਤਾ, ਏਐਨਐਮ ਕੀਤੀ ਹੈ, ਚੱਲੇਗਾ? ਮੈਂ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਚੱਲੇਗਾ, ਫਿਰ ਵੀ ਲੋਕ ਕੁਐਸਚਨ ਪੁੱਛ ਰਹੇ ਸੀ। ਏਐਨਐਮ, ਜੀਐਨਐਮ ਵਾਲੇ ਸਾਰੇ ਐਲੀਜੀਬਲ ਨੇ, ਕੋਈ ਪ੍ਰੋਬਲਮ ਨਹੀਂ ਹੈ। ਪਰ ਇੱਕ ਪ੍ਰੋਬਲਮ ਜਿਹੜੀ ਹੈਗੀ ਉਹ ਇਹ ਕਿ ਤੁਸੀਂ ਰਜਿਸਟਰਡ ਹੋਣੇ ਚਾਹੀਦੇ ਹੋ ਜਾਂ ਏਐਨਐਮ, ਮਤਲਬ ਪੰਜਾਬ ਨਰਸਿੰਗ ਰਜਿਸਟ੍ਰੇਸ਼ਨ ਕੌਂਸਲ ਦੇ ਨਾਲ, ਜਾਂ ਫਿਰ ਜੋ ਮਲਟੀਪਰਪਸ ਹੈਲਥ ਵਰਕਰ ਹੈਗੀ ਹੈ ਤੁਹਾਡੀ, ਉਹਦੇ ਨਾਲ, ਠੀਕ ਹੈ? ਐਂਡ ਦਸਵੀਂ ਤੱਕ ਪੰਜਾਬੀ ਵੀ ਪੜ੍ਹੀ ਹੋਵੇ। ਕਲੀਨਿਕਲ ਅਸਿਸਟੈਂਟ ਦੀ ਪੋਸਟ ਲਈ ਇਹ ਫੀਮੇਲ ਨੂੰ ਹੀ ਪ੍ਰੈਫਰ ਕਰਨਗੇ ਹਰ ਵਾਰ ਦੀ ਤਰ੍ਹਾਂ, ਲੇਕਿਨ ਮੈਡੀਕਲ ਆਫੀਸਰ ਐਂਡ ਫਾਰਮਾਸਿਸਟ ਲਈ ਕੋਈ ਵੀ ਜਾ ਸਕਦਾ ਹੈ। ਅਗਰ ਫੀਮੇਲ ਨਹੀਂ ਅਵੇਲੇਬਲ ਕਲੀਨਿਕਲ ਅਸਿਸਟੈਂਟ ਲਈ, ਫਿਰ ਸ਼ਾਇਦ ਮੇਲ ਨੂੰ ਕਰਨਗੇ। ਨੈਕਸਟ ਆ ਗਿਆ ਇੰਪੋਰਟੈਂਟ ਡੇਟਸ। ਅੱਛਾ, ਤੁਸੀਂ ਜਾਣਾ ਕਿੱਥੇ ਹੈ? ਸਿਵਲ ਸਰਜਨ ਜੋ ਡਿਸਟ੍ਰਿਕਟ ਅੰਮ੍ਰਿਤਸਰ ਦਾ ਹੈ, ਸਿਵਲ ਸਰਜਨ, ਉਹਦੇ ਕੋਲ ਜਾਣਾ ਇੰਟਰਵਿਊ ਵਾਸਤੇ। ਉਹੀ ਆ place of interview, Amritsar Government Hospital, Civil Surgeon, District Amritsar. ਇਸੇ ਜਗ੍ਹਾ ਤੇ ਹੀ ਤੁਸੀਂ ਪਲੇਸ ਆਫ ਇੰਟਰਵਿਊ ਤੁਹਾਡਾ, ਇੱਥੇ ਹੀ ਜਾਣਾ ਹੈ। ਕਦੋਂ ਜਾਣਾ ਹੈ, ਉਹ ਸੁਣ ਲਓ, ਠੀਕ ਹੈ? ਇਹ ਅਲੱਗ-ਅਲੱਗ ਡੇਟ ਤੇ ਆ, ਸੱਤ ਨਵੰਬਰ, ਦਸ ਨਵੰਬਰ, ਬਾਰਾਂ ਨਵੰਬਰ। ਇੱਥੇ ਤਿੰਨ ਡੇਟਸ ਤੁਹਾਨੂੰ ਦਿੱਤੀਆਂ ਹੋਈਆਂ, ਤਿੰਨਾਂ ਡੇਟਸ ਦੇ ਹਿਸਾਬ ਨਾਲ ਤੁਸੀਂ ਜਾਣਾ ਹੈ, ਠੀਕ ਹੈ? ਡੇਟ ਮਤਲਬ ਅਗਰ ਤੁਸੀਂ ਮੈਡੀਕਲ ਆਫੀਸਰ ਲਈ ਅਪਲਾਈ ਕਰ ਰਹੇ ਹੋ, ਫਿਰ ਤੁਸੀਂ ਜਾਓਗੇ ਸੱਤ ਨਵੰਬਰ ਸਵੇਰੇ ਦਸ ਵਜੇ। ਜੇ ਤੁਸੀਂ ਫਾਰਮਾਸਿਸਟ ਲਈ ਅਪਲਾਈ ਕਰ ਰਹੇ ਹੋ, ਫਿਰ ਤੁਸੀਂ ਜਾਓਗੇ ਦਸ ਨਵੰਬਰ ਸਵੇਰੇ ਦਸ ਵਜੇ। ਐਂਡ ਜੇ ਤੁਸੀਂ ਕਲੀਨਿਕਲ ਅਸਿਸਟੈਂਟ ਲਈ ਅਪਲਾਈ ਕਰ ਰਹੇ ਹੋ, ਫਿਰ ਤੁਸੀਂ ਜਾਓਗੇ ਬਾਰਾਂ ਨਵੰਬਰ ਸਵੇਰੇ ਦਸ ਵਜੇ, ਠੀਕ ਹੈ? ਇਹ ਜਰਾ ਧਿਆਨ ਰੱਖਣਾ ਕਿ ਤੁਹਾਡੀ ਵਾਰੀ ਕਦੋਂ ਆ।
ਚਲੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ, ਐਂਡ ਅਗਰ ਪਸੰਦ ਆਈ ਹੈ ਤਾਂ ਇਸ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਸਹੀ ਟਾਈਮ ਤੇ ਮਿਲ ਸਕੇ, ਠੀਕ ਹੈ ਜੀ? ਐਂਡ ਇਸ ਵੀਡੀਓ ਨੂੰ ਵੀ ਸ਼ੇਅਰ ਕਰੋ ਆਪਣੇ ਸਾਰੇ ਫਰੈਂਡਸ ਦੇ ਨਾਲ ਜਿਹੜੇ ਆਮ ਆਦਮੀ ਪਾਰਟੀ ਦੇ ਮੁਹੱਲਾ ਕਲੀਨਿਕ ਦੇ ਵਿੱਚ ਜੌਬ ਕਰਨਾ ਚਾਹੁੰਦੇ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ ਹੈ। ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।